ਅਕਾਲ ਤਖਤ ਸਾਹਿਬ ਨੇ ਉਹ ਰਿਪੋਰਟ ਨੂੰ ਮੰਨਿਆ ਤੇ ਉਸ ਰਿਪੋਰਟ ਨੂੰ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਨੇ ਮੰਨਿਆ, ਹਰਜਿੰਦਰ ਸਿੰਘ ਧਾਮੀ ਦੀ ਡਿਊਟੀ ਲਾਈ। ਇਹ ਪਰਚਾ ਉਹਦੇ ਤੇ ਬਣਦਾ ਹੁਣ ਵੀ ਤੂੰ ਧੋਖਾ ਉੱਥੇ ਵੀ ਦਿੱਤਾ ਤੇ ਇੱਥੇ ਵੀ ਦੇ ਰਿਹਾ, ਕਾਰਵਾਈ ਨਾ ਕਰਕੇ ਉਲਟਾ ਕਾਨੂੰਨ ਨੂੰ ਕਹਿ ਰਿਹਾ ਮੈਂ ਚੈਲੰਜ ਕਰਦਾ ਹਾਂ।
ਧਾਮੀ ਹੋਣਾਂ ਨੇ ਕਾਨੂੰਨਨ ਕਾਰਵਾਈ ਕਰਨ ਤੋਂ ਮਨਾ ਕੀਤਾ ਜਾਂ ਰੋਕੀ ਉਹਨਾਂ ਨੇ?
ਮਨਾ ਵੀ ਕੀਤਾ ਆ ਤੇ ਅੱਜ ਅੜਿੱਕੇ ਵੀ ਡਾਹ ਰਹੇ ਆ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਦਰਕਨਾਰ ਕਰਕੇ ਇੱਕ ਹੁਕਮਨਾਮੇ ਨੂੰ ਬਦਲ ਕੇ ਦੂਜਾ ਲੈ ਆਂਦਾ, ਹੁਣ ਦੂਜੇ ਨੂੰ ਬਦਲ ਕੇ ਕੱਲ੍ਹ ਨੂੰ ਤੀਜਾ ਲੈ ਆਉਣਗੇ। ਇਸ ਲਈ ਇਹ ਹੁਕਮਨਾਮਿਆਂ ਦੀ ਸ਼ਕਲ ਜਿਹੜੀ ਵਿਰੋਧੀ ਬਿਆਨਾਂ ਨੂੰ ਦਿੱਤੀ ਜਾ ਰਹੀ ਹੈ, ਇਹ ਨਾ ਦਿੱਤੀ ਜਾਏ। ਅਕਾਲ ਤਖਤ ਸਾਹਿਬ ਦੀ ਜੱਜਮੈਂਟ ਬੜੀ ਉੱਚੀ ਤੇ ਸੁੱਚੀ ਮਹਾਨ ਹੈ, ਖਿਆਲ ਕਰਨਾ ਚਾਹੀਦਾ।
SGPC ਜਿਹੜਾ ਦਾਅਵਾ ਕਰ ਰਿਹਾ, ਉਹ ਕਹਿੰਦੇ ਕਿ ਜਿਹੜਾ ਇਹ ਮਸਲਾ ਹੈ, ਇਹ ਮਸਲਾ ਬੇਅਦਬੀ ਦਾ ਨਹੀਂ ਹੈ, ਇਹ ਮਸਲਾ ਜਿਹੜਾ ਅੰਦਰੂਨੀ ਹੋਏ ਘਪਲੇ ਦਾ ਜਾਂ ਰਿਕਾਰਡ ਜਿਹੜਾ ਨਹੀਂ ਚੜਾਇਆ ਗਿਆ ਉਹਦਾ ਮਸਲਾ ਹੈ। ਤੇ ਦੂਜੇ ਪਾਸੇ ਉਹ ਕਹਿ ਰਹੀ ਹੈ, ਕਹਿੰਦੇ ਕਿ ਸਿੱਧਾ ਦਖਲ ਹੈ ਧਰਮ ਦੇ ਮਸਲੇ ਦੇ ਵਿੱਚ। SGPC ਇੱਕ ਜਿਹੜੀ ਖੁਦ ਮੁਖਤਿਆਰ ਇੱਕ ਆਜ਼ਾਦ ਬਾਡੀ ਹੈਗੀ ਆ, ਉਹ ਸਿੱਖਾਂ ਦੀ ਸੁਪਰੀਮ ਮੰਨੀ ਜਾਂਦੀ ਆ ਚੀਜ਼, ਤੇ ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ।
1920 12 ਅਕਤੂਬਰ ਨੂੰ ਜਿਹੜੀ ਬਣਾਈ ਸੀ ਆਜ਼ਾਦ ਕਮੇਟੀ, ਉਹਦਾ ਤੁਸੀਂ ਵਿਰੋਧ ਕਿਉਂ ਨਹੀਂ ਕੀਤਾ? 1925 ਚ ਐਕਟ ਬਣ ਕੇ ਉਹ ਸਰਕਾਰੀ ਕਿਉਂ ਬਣ ਗਈ? ਫਿਰ ਉਸ ਸਰਕਾਰੀ ਕਮੇਟੀ ਦੀਆਂ ਤੁਸੀਂ ਚੋਣਾਂ ਕਿਉਂ ਲੜੀਆਂ? ਜਾਂ ਤੇ ਮੰਨੋ ਤੁਸੀਂ ਕਾਨੂੰਨ ਨੂੰ ਮੰਨਦੇ ਹੀ ਨਹੀਂ, ਤੇ ਜੇ ਮੰਨਦੇ ਹੋ ਤੇ ਫਿਰ ਐਕਟ ਮੁਤਾਬਕ ਤੁਸੀਂ ਸਰਕਾਰੀ ਮੈਂਬਰ ਹੋ, ਸਰਕਾਰੀ ਪ੍ਰਧਾਨ ਹੋ, ਤੇ ਜੇ ਸਰਕਾਰੀ ਪ੍ਰਧਾਨ ਐਕਟ ਨਾਲ ਬਣ ਕੇ ਤੁਸੀਂ ਆਜ਼ਾਦ ਹੋ ਤੇ ਫਿਰ ਕਾਨੂੰਨੀ ਕਾਰਵਾਈ ਨੂੰ ਵੀ ਆਜ਼ਾਦ ਕਹੋ ਨਾ ਵੀ ਇੱਥੇ ਹਰੇਕ ਦਾ ਰਾਈਟ ਬਣਦਾ।
ਤੁਸੀਂ ਇਹ ਵੀ ਇੱਕ ਵਾਰ ਜ਼ਰੂਰ ਸਪਸ਼ਟ ਕਰੋ ਕਿ ਇਹ ਜਿਹੜੀ FIR ਆ, ਇਹ ਸਰਕਾਰ ਨੇ ਕੀਤੀ ਆ ਜਾਂ ਕੋਈ ਹੋਰ ਦਬਾਅ ਸੀ ਪਿੱਛੇ, ਕਿਉਂਕਿ ਲਗਾਤਾਰ ਚਰਚਾ ਤਾਂ ਇਹ ਵੀ ਆ ਕਿ ਇਹ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜਿਹੜਾ ਉਸ FIR ਦਰਜ ਕਰਨ ਲਈ ਹਾਈ ਕੋਰਟ ਨੇ ਕਿਹਾ ਸੀ, ਬਹੁਤ ਲੰਮਾ ਸਮਾਂ DGP Punjab ਨੇ ਇਸ ਦੇ ਵਿੱਚ ਕੋਈ ਕਾਰਵਾਈ ਵੀ ਨਹੀਂ ਕੀਤੀ।
ਪੰਜਾਬ ਸਰਕਾਰ ਨੇ ਕਾਰਵਾਈ ਤਾਂ ਕੀਤੀ ਹੈ ਕਿ ਇੱਕ ਤਾਂ ਮਾਨਯੋਗ ਹਾਈ ਕੋਰਟ ਦੇ ਆਰਡਰ ਨੇ, ਨੰਬਰ 2 5.5 ਸਾਲ ਦਾ ਮੋਰਚਾ ਹੈ, ਨੰਬਰ 3 ਉੱਥੇ ਮਹਾਪੰਚਾਇਤ ਸੱਦੀ ਗਈ ਤੇ ਮਹਾਪੰਚਾਇਤ ਲੋਕ ਸ਼ਕਤੀ 'ਚ ਇਕੱਲੇ ਸਿੱਖ ਹੀ ਨਹੀਂ, ਉੱਥੇ ਤੇ ਮੁਸਲਮਾਨ ਵੀ ਆਏ, ਉੱਥੇ ਹਿੰਦੂ ਭਰਾ ਵੀ ਆਏ, ਉੱਥੇ ਬਾਲਮੀਕੀਏ ਆਏ, ਉੱਥੇ ਹੋਰ ਹਰੇਕ ਵਰਗ ਦੇ ਲੋਕ ਆਏ। ਉਹ ਜਦੋਂ ਲੋਕ ਸ਼ਕਤੀ ਨੂੰ ਵੇਖਿਆ ਆ ਤੇ ਹਾਈ ਕੋਰਟ ਦੇ ਆਰਡਰਾਂ ਦੀ ਤਰਜਮਾਨੀ ਹੋਈ ਆ, ਨਾ ਕਿ ਇੱਥੇ ਕਿਸੇ ਨੇ ਕੋਈ ਕਿੜ ਕੱਢਣ ਦੀ ਕੋਸ਼ਿਸ਼ ਕੀਤੀ ਆ।
ਤੁਹਾਡੀ ਇੱਕ ਵੀਡੀਓ ਮੈਂ ਦੇਖੀ ਸੀ, ਉਹਦੇ ਵਿੱਚ ਤੁਸੀਂ ਧੰਨਵਾਦ ਕਰਦੇ ਹੋ ਸਰਕਾਰ ਦਾ, ਤੁਸੀਂ ਕਹਿੰਦੇ ਹੋ ਕਿ ਸਰਕਾਰ ਦਾ ਬਹੁਤ ਵੱਡਾ ਇਤਿਹਾਸਕ ਫੈਸਲਾ ਹੈ, ਪਰ ਪਿੱਛੇ ਤਾਂ ਪ੍ਰੈਸ਼ਰ ਤੁਹਾਡੇ ਸੰਘਰਸ਼ ਦਾ ਤੇ ਹਾਈ ਕੋਰਟ ਦਾ ਆ।
ਤੁਹਾਡੀ ਕੋਈ ਚਿੱਠੀ ਲੈ ਕੇ ਆ ਜਾਵੇ ਡਾਕੀਆ ਤੇ ਤੁਸੀਂ ਤੁਹਾਨੂੰ ਵੀ ਕਹੋਗੇ ਤੂੰ ਮੇਰਾ ਸੁਨੇਹਾ ਲਿਆ, ਤੇਰਾ ਧੰਨਵਾਦ। ਤੇ ਜੇ ਮੈਂ ਉੱਥੇ ਸ਼ਬਦ ਕਹਿਤਾ ਤੇ ਮੈਂ ਕੀ ਗੁਨਾਹ ਕਰ ਲਿਆ?
SGPC Satinder Kohli ਤੇ ਹੋਰ ਦੋਸ਼ੀਆਂ ਨੂੰ ਬਚਾਉਣ ਲਈ ਹੀ ਇਹ ਬੇਤੁਕੇ ਬਿਆਨ ਦੇ ਰਹੀ ਹੈ ਤੇ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਕ ਦੇ ਰਹੀ ਹੈ ਤੇ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਰਹੀ ਹੈ, ਜੋ ਕਿ ਇਹ ਖਾਨਾ ਜੰਗੀ ਵੱਲ ਨੂੰ ਗੱਲ ਜਾਂਦੀ ਹੈ ਤੇ ਉਲਟਾ ਕਾਨੂੰਨ ਨੂੰ ਚੈਲੰਜ ਕਰ ਰਹੇ ਨੇ। ਤੇ ਬਾਕੀ ਬੇਅਦਬੀਆਂ ਲਈ ਜੇ ਤੁਸੀਂ ਇਹ ਕਹਿ ਰਹੇ ਹੋ ਵੀ ਕਾਨੂੰਨ ਸਖਤ ਹੋਣਾ ਚਾਹੀਦਾ ਹੈ, ਤੇ ਜਦੋਂ ਤੁਹਾਡੀ ਸਰਕਾਰ ਸੀ, ਅਸੀਂ ਤੁਹਾਨੂੰ ਕਹਿੰਦੇ ਸਾਂ ਬਾਦਲ ਸਰਕਾਰ ਨੂੰ ਕਿ ਫਾਂਸੀ ਦੀ ਸਜ਼ਾਏ ਮੌਤ ਤੇ ਇਹ ਬੇਅਦਬੀ ਕਾਂਡ ਦੇ ਬਣਾਏ ਜਾਣ, ਤੁਸੀਂ ਸੌਦੇ ਸਾਧ ਨੂੰ ਬਚਾਉਣ ਵਾਸਤੇ ਨਹੀਂ ਬਣਾਇਆ।
ਬੇਅਦਬੀ ਉਹ ਛਾਪਾਖਾਨਾ ਦੇ ਵਿੱਚ ਹੋਈ ਹੈ ਜਿੱਥੇ ਛਪਾਈ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ।
ਰਾਮਸਰ ਸਾਹਿਬ ਵਿਖੇ ਹੋਈ ਆ, ਜਿਹੜਾ ਕਿ ਇਹਨਾਂ ਦਾ ਉੱਥੇ ਸਾਰਾ ਸਿਸਟਮ ਪ੍ਰਬੰਧ ਹੈ ਔਰ ਜਾਗਤ ਜੋਤ ਐਕਟ ਦੇ ਅਨੁਸਾਰ ਇਹਨਾਂ ਦੇ ਅਧਿਕਾਰ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ kulwindersinghchhaleri। ਸਾਡੇ ਨਾਲ ਭਾਈ BhaiBaldevSinghVadala ਨੇ, ਜਿਨ੍ਹਾਂ ਨੇ ਲੰਮਾ ਸਮਾਂ 328 ਸਰੂਪਾਂ ਦੇ ਜੋ ਲਾਪਤਾ ਹੋਣ ਦਾ ਮਸਲਾ, ਉਸ ਮਸਲੇ ਦੇ ਵਿੱਚ ਸੰਘਰਸ਼ ਕੀਤਾ ਹੈ। ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਉਹ PIL ਪੈਂਦੀ ਹੈ। PIL ਦੇ ਤੋਂ ਬਾਅਦ ਹੁਕਮ ਹੁੰਦੇ ਨੇ ਹਾਈ ਕੋਰਟ ਦੇ ਵੱਲੋਂ ਕਿ ਇਸ ਦੇ ਵਿੱਚ FIR ਦਰਜ ਕੀਤੀ ਜਾਵੇ, ਪਰ ਦੂਜੇ ਪਾਸੇ ਲਗਾਤਾਰ SGPC ਇਸ ਦੇ ਵਿੱਚ ਜਿਹੜੀ FIR ਹੋਈ ਹੈ ਜਾਂ SIT ਬਣੀ ਹੈ, ਉਸ ਨੂੰ ਸਿੱਧਾ ਦਖਲ ਦੱਸ ਰਹੀ ਆ। ਤਾਂ ਭਾਈ BhaiBaldevSinghVadala ਉਹਨਾਂ ਦੇ ਕੋਲੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਵਡਾਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੋਲੋਂ ਇਹ ਸਮਝਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਮਸਲਾ 328 ਸਰੂਪਾਂ ਦਾ ਹੈਗਾ, ਇਹ ਤੁਹਾਡੇ ਮੁਤਾਬਕ ਕੀ ਹੈ? ਬੇਅਦਬੀ ਦਾ ਮਸਲਾ ਹੈ, ਲਾਪਤਾ ਜਿਹੜੇ ਸਰੂਪ ਦੱਸੇ ਜਾ ਰਹੇ ਨੇ, ਜਾਂ ਕੋਈ ਕਿਸੇ ਤਰ੍ਹਾਂ ਦਾ ਘਪਲੇ ਦਾ ਮਸਲਾ, ਜਿਸ ਤਰ੍ਹਾਂ 300 SGPC ਲਗਾਤਾਰ ਕਹਿੰਦੀ ਆ ਰਹੀ ਹੈ?
ਮੇਰੀ ਗੱਲ ਛੱਡੋ, ਮੈਨੂੰ ਤਾਂ ਵਿਰੋਧੀ ਕਹਿ ਕੇ ਠੰਡੇ ਬਸਤੇ 'ਚ ਪਾ ਦੇਣਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਦਾ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਅਨੁਸਾਰ ਈਸ਼ਰ ਸਿੰਘ ਜੀ ਹੋਣਾਂ ਨੇ ਇਹਦੀ ਪੜਤਾਲ ਕੀਤੀ ਹੈ। ਪੜਤਾਲੀਆ ਰਿਪੋਰਟ ਦੇ ਅਨੁਸਾਰ ਇਹ ਵੱਡਾ ਕ੍ਰਾਈਮ ਹੈ। ਮਹਾਰਾਜ ਜੀ ਦੇ ਸਰੂਪ ਚੋਰੀ ਵੀ ਹੋਏ ਆ, ਲਾਪਤਾ ਵੀ ਹੈ, ਨੋ ਐਂਟਰੀ ਨੇ, ਖੁਰਦ-ਬੁਰਦ ਵੀ ਨੇ, ਬੇਅਦਬੀ ਵੀ ਹੈ, ਘਪਲਾ ਵੀ ਹੈ ਤੇ ਵੱਡੀਆਂ ਧਾਰਾਵਾਂ ਲੱਗਦੀਆਂ ਨੇ, ਰਿਕਾਰਡ ਦੇ ਵਿੱਚ ਛੇੜਛਾੜ ਵੀ ਹੈ, ਬਿੱਲ ਬੁੱਕ ਨੇ, ਲੈਜਰ ਨੇ, ਡੁੱਚ ਨੇ, ਰਸੀਦਾਂ ਨੇ। ਅੱਗ ਲੱਗਦੀ ਹੈ, ਪਲੈਂਡ ਲਾਈ ਜਾਂਦੀ ਹੈ ਕਿ ਕੁਦਰਤੀ ਲੱਗੀ ਸੀ, ਵੱਡੇ ਸਵਾਲ ਨੇ। ਸਰੂਪ 14 ਸੀ, 80 ਸੀ ਕਿ 100 ਸੀ ਕਿ ਸੈਂਕੜੇ ਸਨ, ਸਵਾਲ ਨੇ। 14 ਦੀ ਗਿਣਤੀ ਕਰ ਰਹੇ, ਉਹ ਵੀ ਨੰਬਰ ਹੈ ਨਹੀਂ, ਬਾਕੀ ਕਿੱਥੇ ਆ? ਫਿਰ ਜਿਹੜੇ ਉੱਥੇ ਗੋਇੰਦਵਾਲ ਸਾਹਿਬ ਗਏ, ਉਹਨਾਂ ਦੀ ਕਿਤੇ ਵੀ ਐਂਟਰੀ ਨਹੀਂ ਦਰਜ ਨਹੀਂ ਕੀਤੇ ਗਏ, ਵਜ੍ਹਾ ਜਾਣਨੀ ਚਾਹੁੰਦੇ ਆ। ਇਸ ਲਈ ਇਹ ਸੰਗੀਨ ਅਪਰਾਧ ਹੈ। ਜਾਗਤ ਜੋਤ ਐਕਟ ਦੇ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪੜਤਾਲ ਦੇ ਅਨੁਸਾਰ, ਮੇਰੇ ਕਰਕੇ ਨਹੀਂ ਉਸ ਕਰਕੇ, ਤੇ ਅਕਾਲ ਤਖਤ ਸਾਹਿਬ ਕਰਕੇ ਇਹਦੇ ਤੇ ਕਾਨੂੰਨੀ ਕਾਰਵਾਈ, ਫੌਜਦਾਰੀ ਮੁਕੱਦਮੇ ਦਰਜ ਹੋਣੇ ਬਣਦੇ ਨੇ, ਜਿਨ੍ਹਾਂ ਦੀ ਅੱਜ ਅਸੀਂ ਗੱਲ ਕਰ ਰਹੇ ਹਾਂ। ਤੇ SGPC ਨੂੰ ਇੱਥੇ ਪਾਸਾ ਵੱਟਣ ਦੀ ਬਜਾਏ, ਦੋਸ਼ੀਆਂ ਦੇ ਹੱਕ 'ਚ ਜਾਣ ਦੀ ਬਜਾਏ ਗੁਰੂ ਪੰਥ ਦੇ ਹੱਕ 'ਚ ਭੁਗਤਣਾ ਚਾਹੀਦਾ ਹੈ।
ਜਿਹੜੀ ਐਡਵੋਕੇਟ ਈਸ਼ਰ ਸਿੰਘ ਹੋਣਾਂ ਦੀ ਜਿਹੜੀ ਪੜਤਾਲੀਆ ਰਿਪੋਰਟ ਸੀ, ਉਹ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਦੇ ਨੇ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਹੁਕਮ ਕੀ ਸੀ? ਕੀ ਉਹਨਾਂ ਦੇ ਹੁਕਮ ਜਿਹੜੇ ਆ ਉਹਨਾਂ ਦੇ ਉੱਤੇ ਵਿਭਾਗੀ ਕਾਰਵਾਈ ਦੇ ਸੀ ਜਾਂ ਕਾਨੂੰਨਨ ਕਾਰਵਾਈ ਦੇ ਸੀ?
ਦੋ ਕਾਰਵਾਈਆਂ ਨੇ, ਵਿਭਾਗੀ ਅਤੇ ਕਾਨੂੰਨੀ। ਵਿਭਾਗੀ ਕਾਰਵਾਈ 'ਚ ਤੁਸੀਂ ਕੀ ਕਰੋਗੇ? ਭਰਪਾਈ, ਡਿਸਮਿਸ, ਫੰਡ ਰੋਕ ਤੇ, ਇਹਨੂੰ ਸਜ਼ਾ ਕਹਿੰਦੇ ਹੋ ਨਾ। ਪਰ ਇਹਨਾਂ ਨੇ ਤੇ ਉੱਥੇ ਵੀ ਇਹ ਕੀਤਾ ਕਿ ਰੂਪ ਸਿੰਘ ਤੋਂ ਸਮੇਂ ਤੋਂ ਪਹਿਲਾਂ ਅਸਤੀਫਾ ਲੈ ਲਿਆ, ਫੰਡ ਦੇ ਦਿੱਤੇ, ਉਹਨੂੰ ਕੈਨੇਡਾ ਭੇਜਤਾ। ਇਹ ਇਹਨਾਂ ਦੀ ਵਿਭਾਗੀ ਕਾਰਵਾਈ ਹੋਈ। ਇੱਕ ਬੰਦੇ ਨੂੰ ਇੱਕੋ ਦਿਨ ਸਕੱਤਰ ਬਣਾ ਕੇ ਉਹਨੂੰ ਬੈਨੀਫਿਟ ਦੇ ਕੇ ਰਿਟਾਇਰ ਕਰਤਾ। ਇਹ ਦੱਸਣਗੇ ਕਿਹੜੇ ਕਿਹੜੇ ਆ। ਇਹ ਵਿਭਾਗੀ ਕਾਰਵਾਈ ਹੈ। ਦੂਜਾ, ਉੱਥੇ ਅਕਾਲ ਤਖਤ ਸਾਹਿਬ ਨੇ ਕਾਨੂੰਨੀ ਕਾਰਵਾਈ ਲਿਖਿਆ ਹੋਇਆ। ਅਕਾਲ ਤਖਤ ਸਾਹਿਬ ਨੇ ਉਹ ਰਿਪੋਰਟ ਨੂੰ ਮੰਨਿਆ ਤੇ ਉਸ ਰਿਪੋਰਟ ਨੂੰ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਨੇ ਮੰਨਿਆ, ਹਰਜਿੰਦਰ ਸਿੰਘ ਧਾਮੀ ਦੀ ਡਿਊਟੀ ਲਾਈ। ਇਹ ਪਰਚਾ ਉਹਦੇ ਤੇ ਬਣਦਾ ਹੁਣ ਵੀ ਤੂੰ ਧੋਖਾ ਉੱਥੇ ਵੀ ਦਿੱਤਾ ਤੇ ਇੱਥੇ ਵੀ ਦੇ ਰਿਹਾ ਕਾਰਵਾਈ ਨਾ ਕਰਕੇ, ਉਲਟਾ ਕਾਨੂੰਨ ਨੂੰ ਕਹਿ ਰਿਹਾ ਮੈਂ ਚੈਲੰਜ ਕਰਦਾ ਹਾਂ।
ਮਤਲਬ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਕਾਨੂੰਨਨ ਕਾਰਵਾਈ ਕਰਨ ਤੋਂ ਮਨਾ ਕੀਤਾ ਜਾਂ ਰੋਕੀ ਉਹਨਾਂ ਨੇ?
ਮਨਾ ਵੀ ਕੀਤਾ ਆ ਤੇ ਅੱਜ ਅੜਿੱਕੇ ਵੀ ਡਾਹ ਰਹੇ ਆ। ਇੱਥੋਂ ਸਾਬਤ ਹੈ ਵੀ ਅੜਿੱਕੇ ਡਾਹ ਰਹੇ, ਨਹੀਂ ਸੀ ਚਾਹੁੰਦੇ। ਹੁਣ ਉਹ ਕਾਰਵਾਈ ਕਾਨੂੰਨੀ ਜਿਹੜੀ ਬਣਦੀ ਸੀਗੀ, ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਦਰਕਨਾਰ ਕਰਕੇ ਇੱਕ ਹੁਕਮਨਾਮੇ ਨੂੰ ਬਦਲ ਕੇ ਦੂਜਾ ਲੈ ਆਂਦਾ, ਹੁਣ ਦੂਜੇ ਨੂੰ ਬਦਲ ਕੇ ਕੱਲ੍ਹ ਨੂੰ ਤੀਜਾ ਲੈ ਆਉਣਗੇ। ਇਸ ਲਈ ਇਹ ਹੁਕਮਨਾਮਿਆਂ ਦੀ ਸ਼ਕਲ ਜਿਹੜੀ ਵਿਰੋਧੀ ਬਿਆਨਾਂ ਨੂੰ ਦਿੱਤੀ ਜਾ ਰਹੀ ਹੈ, ਇਹ ਨਾ ਦਿੱਤੀ ਜਾਏ। ਅਕਾਲ ਤਖਤ ਸਾਹਿਬ ਦੀ ਜੱਜਮੈਂਟ ਬੜੀ ਉੱਚੀ ਤੇ ਸੁੱਚੀ ਮਹਾਨ ਹੈ, ਖਿਆਲ ਕਰਨਾ ਚਾਹੀਦਾ।
ਪਰ ਤੁਹਾਨੂੰ ਲੱਗਦਾ ਨਹੀਂ ਵੀ ਉਸ ਵੇਲੇ ਜਿਹੜਾ ਰੂਪ ਸਿੰਘ ਹੋਣੀ ਸੀ, ਸਕੱਤਰ ਸੀਗੇ ਉਹ, ਉਹਨਾਂ ਨੂੰ ਵੀ ਤਲਬ ਕੀਤਾ ਜਾਣਾ ਚਾਹੀਦਾ ਸੀ ਜਦੋਂ ਇਹ ਸਾਰਾ ਕੁਝ ਰਿਪੋਰਟ ਪਹੁੰਚਦੀ ਆ ਅਕਾਲ ਤਖਤ ਸਾਹਿਬ ਦੇ ਉੱਤੇ?
ਰਿਪੋਰਟ ਤਾਂ ਕਹਿ ਰਹੀ ਆ ਕਿ ਵਿਭਾਗੀ ਕਾਰਵਾਈ ਕਰਕੇ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀਗੀ। ਪਹਿਲਾਂ ਵਿਭਾਗੀ ਤੇ ਮੁੜ ਕੇ ਜੇਲ੍ਹ 'ਚ ਧੱਕਣੇ ਚਾਹੀਦੇ ਸੀ, ਇਹਨਾਂ ਤੋਂ ਵਿਦ ਵਿਆਜ ਪੈਸੇ ਵਸੂਲਣੇ ਚਾਹੀਦੇ ਸੀ, ਗਾਂਹ ਤੋਂ ਕੋਈ ਇੱਦਾਂ ਦੀ ਹਿਮਾਕਤ ਨਾ ਕਰੇ। ਇਹਨਾਂ ਨਹੀਂ ਕੀਤੀ। ਹੁਣ ਇਹ ਸਵਾਲ ਇਹਨਾਂ ਤੇ ਬਣਦੇ ਨੇ ਤੇ ਇਹ ਉਲਟਾ ਸਿੱਟ ਨੂੰ ਕਹਿ ਰਹੇ ਤੁਸੀਂ ਕੌਣ ਹੁੰਦੇ ਪੁੱਛਣ ਵਾਲੇ? ਚੋਰ ਉਲਟਾ ਚੋਰ ਕੋਤਵਾਲ ਕੋ ਡਾਟੇ, ਆਹ ਹੋਇਆ ਪਿਆ ਇੱਥੇ।
ਵਡਾਲਾ ਸਾਹਿਬ, ਜਿਹੜਾ ਲਗਾਤਾਰ ਕਹਿ ਰਹੀ ਹੈ SGPC, ਜਿਹੜਾ ਦਾਅਵਾ ਕਰ ਰਹੇ, ਉਹ ਕਹਿੰਦੇ ਕਿ ਜਿਹੜਾ ਇਹ ਮਸਲਾ ਹੈ, ਇਹ ਮਸਲਾ ਬੇਅਦਬੀ ਦਾ ਨਹੀਂ ਹੈ, ਇਹ ਮਸਲਾ ਜਿਹੜਾ ਅੰਦਰੂਨੀ ਹੋਏ ਘਪਲੇ ਦਾ ਜਾਂ ਰਿਕਾਰਡ ਜਿਹੜਾ ਨਹੀਂ ਚੜਾਇਆ ਗਿਆ ਉਹਦਾ ਮਸਲਾ ਹੈ। ਤੇ ਦੂਜੇ ਪਾਸੇ ਉਹ ਕਹਿ ਰਹੀ ਹੈ, ਕਹਿੰਦੇ ਕਿ ਸਿੱਧਾ ਦਖਲ ਹੈ ਧਰਮ ਦੇ ਮਸਲੇ ਦੇ ਵਿੱਚ। SGPC ਇੱਕ ਜਿਹੜੀ ਖੁਦ ਮੁਖਤਿਆਰ ਇੱਕ ਆਜ਼ਾਦ ਬਾਡੀ ਹੈਗੀ ਆ, ਉਹ ਸਿੱਖਾਂ ਦੀ ਸੁਪਰੀਮ ਮੰਨੀ ਜਾਂਦੀ ਆ ਚੀਜ਼, ਤੇ ਉਸ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ?
ਆਜ਼ਾਦ ਬੋਡੀ ਤਾਂ ਹੁੰਦੀ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਕਮੇਟੀ ਬਣੀ ਹੁੰਦੀ। 1920 12 ਅਕਤੂਬਰ ਨੂੰ ਜਿਹੜੀ ਬਣਾਈ ਸੀ ਆਜ਼ਾਦ ਕਮੇਟੀ, ਉਹਦਾ ਤੁਸੀਂ ਵਿਰੋਧ ਕਿਉਂ ਨਹੀਂ ਕੀਤਾ? 1925 ਚ ਐਕਟ ਬਣ ਕੇ ਉਹ ਸਰਕਾਰੀ ਕਿਉਂ ਬਣ ਗਈ? ਫਿਰ ਉਸ ਸਰਕਾਰੀ ਕਮੇਟੀ ਦੀਆਂ ਤੁਸੀਂ ਚੋਣਾਂ ਕਿਉਂ ਲੜੀਆਂ? ਜਾਂ ਤੇ ਮੰਨੋ ਤੁਸੀਂ ਕਾਨੂੰਨ ਨੂੰ ਮੰਨਦੇ ਹੀ ਨਹੀਂ ਹੋ, ਤੇ ਜੇ ਮੰਨਦੇ ਹੋ ਤੇ ਫਿਰ ਐਕਟ ਮੁਤਾਬਕ ਤੁਸੀਂ ਸਰਕਾਰੀ ਮੈਂਬਰ ਹੋ, ਸਰਕਾਰੀ ਪ੍ਰਧਾਨ ਹੋ, ਤੇ ਜੇ ਸਰਕਾਰੀ ਪ੍ਰਧਾਨ ਐਕਟ ਨਾਲ ਬਣ ਕੇ ਤੁਸੀਂ ਆਜ਼ਾਦ ਹੋ ਤੇ ਫਿਰ ਕਾਨੂੰਨੀ ਕਾਰਵਾਈ ਨੂੰ ਵੀ ਆਜ਼ਾਦ ਕਹੋ ਨਾ ਵੀ ਇੱਥੇ ਹਰੇਕ ਦਾ ਰਾਈਟ ਬਣਦਾ ਹੈ।
ਪਰ ਜਿਹੜੀ ਲਗਾਤਾਰ ਚਰਚਾ ਚੱਲ ਰਹੀ ਹੈ, ਉਹ ਕਹਿੰਦੇ ਕਿ ਜੀ ਇਸ ਦੇ ਵਿਚਲਾ ਮਸਲਾ ਸਾਰਾ ਪੋਲੀਟੀਕਲ ਆ, ਪੋਲੀਟੀਕਲ। ਕਹਿੰਦੇ ਕਿ 2027 ਦੀਆਂ ਚੋਣਾਂ ਆ ਰਹੀਆਂ ਨੇ, ਮੁੱਖ ਮੰਤਰੀ ਪੰਜਾਬ, ਹਾਲਾਂਕਿ ਤੁਸੀਂ ਇਹ ਵੀ ਇੱਕ ਵਾਰ ਜ਼ਰੂਰ ਸਪਸ਼ਟ ਕਰੋ ਕਿ ਇਹ ਜਿਹੜੀ FIR ਆ, ਇਹ ਸਰਕਾਰ ਨੇ ਕੀਤੀ ਆ ਜਾਂ ਕੋਈ ਹੋਰ ਦਬਾਅ ਸੀ ਪਿੱਛੇ, ਕਿਉਂਕਿ ਲਗਾਤਾਰ ਚਰਚਾ ਤਾਂ ਇਹ ਵੀ ਆ ਕਿ ਇਹ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜਿਹੜਾ FIR ਦਰਜ ਕਰਨ ਲਈ ਹਾਈ ਕੋਰਟ ਨੇ ਕਿਹਾ ਸੀ, ਬਹੁਤ ਲੰਮਾ ਸਮਾਂ DGP Punjab ਨੇ ਇਸ ਦੇ ਵਿੱਚ ਕੋਈ ਕਾਰਵਾਈ ਵੀ ਨਹੀਂ ਕੀਤੀ ਤੇ ਬਹੁਤ ਸਾਰਾ ਕੁਝ। ਉਸ ਤੋਂ ਬਾਅਦ ਦੁਬਾਰਾ ਫਿਰ।
ਪੰਜਾਬ ਸਰਕਾਰ ਨੇ ਕਾਰਵਾਈ ਤਾਂ ਕੀਤੀ ਹੈ ਕਿ ਇੱਕ ਤਾਂ ਮਾਨਯੋਗ ਹਾਈ ਕੋਰਟ ਦੇ ਆਰਡਰ ਨੇ, ਨੰਬਰ 2 5.5 ਸਾਲ ਦਾ ਮੋਰਚਾ ਹੈ, ਨੰਬਰ 3 ਉੱਥੇ ਮਹਾਪੰਚਾਇਤ ਸੱਦੀ ਗਈ ਤੇ ਮਹਾਪੰਚਾਇਤ ਲੋਕ ਸ਼ਕਤੀ 'ਚ ਇਕੱਲੇ ਸਿੱਖ ਹੀ ਨਹੀਂ, ਉੱਥੇ ਤੇ ਮੁਸਲਮਾਨ ਵੀ ਆਏ, ਉੱਥੇ ਹਿੰਦੂ ਭਰਾ ਵੀ ਆਏ, ਉੱਥੇ ਬਾਲਮੀਕੀਏ ਆਏ, ਉੱਥੇ ਹੋਰ ਹਰੇਕ ਵਰਗ ਦੇ ਲੋਕ ਆਏ। ਉਹ ਜਦੋਂ ਲੋਕ ਸ਼ਕਤੀ ਨੂੰ ਵੇਖਿਆ ਆ ਤੇ ਹਾਈ ਕੋਰਟ ਦੇ ਆਰਡਰਾਂ ਦੀ ਤਰਜਮਾਨੀ ਹੋਈ ਆ, ਨਾ ਕਿ ਇੱਥੇ ਕਿਸੇ ਨੇ ਕੋਈ ਕਿੜ ਕੱਢਣ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਕੱਢੀ ਹੋ ਸਕਦੀ ਹੈ ਵੀ 2015 ਦੀਆਂ ਘਟਨਾਵਾਂ, 16 ਦੀਆਂ ਘਟਨਾਵਾਂ ਲੁਕਾਈਆਂ ਗਈਆਂ, ਕਾਰਨ 17 ਚ ਬਾਦਲਾਂ ਨੇ ਚੋਣ ਲੜਨੀ ਸੀ, ਉੱਥੇ ਰਾਜਨੀਤੀ ਹੋਈ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਫਿਰ ਜਦੋਂ ਤੁਸੀਂ ਇਹ ਸਾਰਾ ਕੁਝ ਦੱਸਦੇ ਹੋ, ਜਦੋਂ ਦੱਸਦੇ ਹੋ ਕਿ ਹਾਈ ਕੋਰਟ ਨੇ ਹੁਕਮ ਦਿੱਤੇ, ਇੱਕ ਮਹੀਨਾ ਉਹ ਮੰਨੇ ਵੀ ਨਹੀਂ ਗਏ, DGP ਨੂੰ ਦੁਬਾਰਾ ਜਿਹੜਾ ਤਲਬ ਕੀਤਾ ਗਿਆ ਤਾਂ ਇਹ FIR ਹੋਈ, ਫਿਰ ਜਿਹੜਾ ਤੁਹਾਡੇ ਵੱਲੋਂ ਧੰਨਵਾਦ ਕੀਤਾ ਗਿਆ, ਤੁਹਾਡੀ ਇੱਕ ਵੀਡੀਓ ਮੈਂ ਦੇਖੀ ਸੀ, ਉਹਦੇ ਵਿੱਚ ਤੁਸੀਂ ਧੰਨਵਾਦ ਕਰਦੇ ਹੋ ਸਰਕਾਰ ਦਾ, ਤੁਸੀਂ ਕਹਿੰਦੇ ਹੋ ਕਿ ਸਰਕਾਰ ਦਾ ਬਹੁਤ ਵੱਡਾ ਇਤਿਹਾਸਕ ਫੈਸਲਾ ਹੈ, ਪਰ ਪਿੱਛੇ ਤਾਂ ਪ੍ਰੈਸ਼ਰ ਤੁਹਾਡੇ ਸੰਘਰਸ਼ ਦਾ ਤੇ ਹਾਈ ਕੋਰਟ ਦਾ ਆ।
ਹਾਂ, ਤੁਹਾਡੀ ਕੋਈ ਚਿੱਠੀ ਲੈ ਕੇ ਆ ਜਾਵੇ ਡਾਕੀਆ ਤੇ ਤੁਸੀਂ ਤੁਹਾਨੂੰ ਵੀ ਕਹੋਗੇ ਤੂੰ ਮੇਰਾ ਸੁਨੇਹਾ ਲਿਆ, ਤੇਰਾ ਧੰਨਵਾਦ। ਤੇ ਜੇ ਮੈਂ ਉੱਥੇ ਸ਼ਬਦ ਕਹਿਤਾ ਤੇ ਮੈਂ ਕੀ ਗੁਨਾਹ ਕਰ ਲਿਆ? ਤੇ ਜੇ ਮੇਰਾ ਕਸੂਰ ਹੈ ਇਹਦੀ ਸਜ਼ਾ ਮੈਨੂੰ ਦੇ ਦਿਓ ਤੇ ਜਿਨ੍ਹਾਂ ਨੇ ਗੁਰੂ ਸਾਹਿਬ ਚੋਰੀ ਵੇਚੀ ਉਹਨਾਂ ਦੀ ਉਹਨਾਂ ਨੂੰ ਦੇ ਦਿਓ। ਫੈਸਲਾ ਕਰ ਲਓ।
ਤੁਹਾਨੂੰ ਲੱਗਦਾ ਵੀ 2027 ਲਈ ਇਹ ਸਾਰਾ ਕੁਝ ਹੋ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰਾਂ ਬਦਲਦੀਆਂ ਰਹੀਆਂ, ਤਖਤਾ ਪਲਟ ਹੁੰਦੇ ਰਹੇ, ਉਹਦੇ ਪਿੱਛੇ ਵੀ ਬੇਅਦਬੀਆਂ ਸੀਗੀਆਂ, ਤਾਂ ਬੇਅਦਬੀ ਦਾ ਦੂਜੇ ਪਾਸੇ ਹਜੇ ਹੋਰ ਵੀ ਮਸਲੇ ਪੈਂਡਿੰਗ ਹੈਗੇ ਨੇ, ਖਾਸ ਕਰਕੇ ਜਿਹੜੀ ਬਰਗਾੜੀ ਜਿਹੜੀ ਬੇਅਦਬੀ ਆ, ਮੋੜ ਬੰਬ ਧਮਾਕੇ ਦਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਜ਼ਿਕਰ ਕੀਤਾ, ਉਹ ਵੀ ਪੈਂਡਿੰਗ ਨੇ। ਸਰਕਾਰਾਂ ਉਹਦੇ ਵੱਲ ਫਿਰ ਕਿਉਂ ਨਹੀਂ ਧਿਆਨ ਦੇ ਰਹੀਆਂ? ਉਹ ਇਹ ਸਵਾਲ ਸੀ ਉਹਨਾਂ ਦਾ।
ਚਾਹੇ ਬਰਗਾੜੀ ਕਾਂਡ ਹੈ, ਚਾਹੇ ਬੰਬ ਧਮਾਕੇ ਨੇ, ਚਾਹੇ ਬੰਦੀ ਸਿੰਘ ਨੇ, ਚਾਹੇ ਸਾਡੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ, ਸਰਕਾਰ ਨੇ ਵੇਖਣੀਆਂ ਨੇ ਕਦੋਂ ਕਦੋਂ ਤੇ ਕੀ ਹੈ। ਅਸੀਂ 3 ਸਾਲ ਤੋਂ ਬੰਦੀ ਸਿੰਘਾਂ ਦਾ ਵੀ ਮੋਰਚਾ ਲੜ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਲਈ 5.5 ਸਾਲ ਲੜਿਆ ਹੈ, 10 ਸਾਲ ਤੋਂ ਸ਼੍ਰੋਮਣੀ ਕਮੇਟੀ ਦੀ ਆਜ਼ਾਦੀ ਲਈ ਲੜ ਰਹੇ ਹਾਂ। ਤੇ ਇਹਦਾ ਮਤਲਬ ਕੀ ਹੋਇਆ ਵੀ 2000 ਅੱਜ 25 ਚ ਆ ਕੇ ਸਰਕਾਰ ਨੇ FIR ਦਰਜ ਕੀਤੀ ਆ ਤੇ ਤੁਸੀਂ ਕਹਿ ਰਹੇ ਹੋ ਵੀ ਸਿਰ ਤੇ ਸਾਰਾ ਕੁਝ ਚੁੱਕ ਲਿਆ ਵੀ ਇਹ ਰਾਜਨੀਤੀ ਹੋ ਗਈ। ਕਿ ਤੁਹਾਡੀ ਸਰਕਾਰ ਨਹੀਂ ਚੁਣੀ ਹੋਈ? ਪੰਜਾਬ ਦੇ ਲੋਕਾਂ ਨੇ ਚੁਣੀ? ਤੇ ਜੇ ਸਰਕਾਰ ਨੇ ਉਹਨੂੰ ਕੀਤਾ ਆ ਗੁਰੂ ਗ੍ਰੰਥ ਸਾਹਿਬ ਨੂੰ ਮੁੱਖ ਰੱਖ ਕੇ ਜਾਂ ਉਹਨੇ ਕੋਰਟ ਦੇ ਆਰਡਰ ਨੂੰ ਮਾਣਯੋਗ ਅਦਾਲਤ ਨੂੰ ਅੱਗੇ ਰੱਖਿਆ ਆ, ਲੋਕਤੰਤਰ ਨੂੰ ਅੱਗੇ ਰੱਖਿਆ ਆ, ਤੇ ਗੁਰੂ ਗ੍ਰੰਥ ਸਾਹਿਬ ਵਾਸਤੇ ਦੇਰ ਆਏ ਦਰੁਸਤ ਆਏ ਨੂੰ ਤੁਸੀਂ ਸ਼ਾਬਾਸ਼ੇ ਦਿਓਗੇ, ਉਹਦੇ 'ਚ ਕੀ ਤੁਹਾਡਾ ਗੁਨਾਹ ਹੋ ਗਿਆ ਜੀ? ਚੋਰੀ ਵੇਚਣ ਵਾਲਿਆਂ ਨੂੰ ਤੁਸੀਂ ਸ਼ਾਬਾਸ਼ੇ ਦਿਓ ਤੇ ਚੋਰ
ਕੀ ਲੱਗਦਾ ਐਸਜੀਪੀਸੀ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹਨਾਂ ਸਾਰਿਆਂ ਨੂੰ, ਜਾਂ ਸਤਿੰਦਰ ਕੋਹਲੀ ਵਰਗੇ ਕਿਹਾ ਜਾਂਦਾ ਕਿ ਇਹਦੇ ਕਾਨੂੰਨੀ ਕਾਰਵਾਈ ਰੋਕੀ ਗਈ?
ਜੀ SGPC Satinder Kohli ਤੇ ਹੋਰ ਦੋਸ਼ੀਆਂ ਨੂੰ ਬਚਾਉਣ ਲਈ ਹੀ ਇਹ ਬੇਤੁਕੇ ਬਿਆਨ ਦੇ ਰਹੀ ਹੈ ਤੇ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਕ ਦੇ ਰਹੀ ਹੈ ਤੇ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਰਹੀ ਹੈ, ਜੋ ਕਿ ਇਹ ਖਾਨਾ ਜੰਗੀ ਵੱਲ ਨੂੰ ਗੱਲ ਜਾਂਦੀ ਹੈ ਤੇ ਉਲਟਾ ਕਾਨੂੰਨ ਨੂੰ ਚੈਲੰਜ ਕਰ ਰਹੇ ਨੇ। ਇਹ ਗਲਤ ਹੈ। ਆਦੇਸ਼ ਅਕਾਲ ਤਖਤ ਸਾਹਿਬ ਕਰਨ, ਇਹ ਸਹਿਯੋਗ ਕਰਨ, ਵਿਰੋਧ ਨਾ ਕਰਨ। ਆਪਾਂ ਕੋਈ ਜ਼ਮੀਨ ਨਹੀਂ ਵੰਡਣੀ, ਗੁਰੂ ਦਾ ਕਾਰਜ ਹੈ, ਰਲ ਮਿਲ ਕੇ ਕਰ ਲਓ। ਜੇ ਤੁਹਾਡੇ ਸਵਾਲ ਜਵਾਬ ਦੇ ਨੇ, ਧਾਰਾਵਾਂ ਤੁਹਾਡੇ ਤੇ ਗਲਤ ਲੱਗੀਆਂ ਨੇ ਤੇ ਅਦਾਲਤ 'ਚ ਜਾਓ ਨਾ। ਅਦਾਲਤ ਨੇ ਤਾਂ ਮੁੱਖ ਮੰਤਰੀ ਵੀ ਕਟਹਿਰੇ 'ਚ ਖੜਾ ਕਰ ਲੈਣਾ, ਉੱਥੇ ਦੱਸੋ ਜਾ ਕੇ ਤੁਹਾਡੇ ਨਾਲ ਗਲਤ ਹੋਇਆ। ਕਿਉਂ ਚੀਕਾਂ ਮਾਰੀ ਆਉਂਦੇ ਹੋ ਤੁਸੀਂ? ਕਿਉਂ ਬਖੇੜਾ ਬਵਾਲ ਖੜਾ ਕੀਤਾ ਹੋਇਆ, ਪੰਜਾਬ 'ਚ ਅੱਗ ਲਾਈ ਪਈ ਆ? ਇਸ ਲਈ ਬੜਾ ਸ਼ਾਂਤੀ ਦੇ ਇਹ ਗੱਲਾਂ ਨੇ। ਤੇ ਜੇ ਤੁਸੀਂ ਡਿਬੇਟ ਕਰਨੀ ਚਾਹੁੰਦੇ ਹੋ ਤੇ ਆਪਾਂ ਲਾਈਵ ਰੱਖ ਲੈਂਦੇ ਆ ਸਾਰੇ ਚੈਨਲ, ਚੰਡੀਗੜ੍ਹ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ ਕਿੱਥੇ ਰੱਖਣਾ ਹੈ, ਤੁਸੀਂ ਵੀ ਬਹਿ ਜਾਓ, ਆਪਾਂ ਵੀ ਬਹਿ ਜਾਂਦੇ ਆ, ਸਵਾਲ ਤੁਹਾਡੇ ਹੋਣਗੇ, ਜਵਾਬ ਅਸੀਂ ਪੜਤਾਲੀਆ ਰਿਪੋਰਟ ਚੋਂ ਹੀ ਦਿਆਂਗੇ, ਆਪਣੇ ਕੋਲੋਂ ਨਹੀਂ।
ਮੇਰੇ ਐਸਜੀਪੀਸੀ ਦੇ ਇੱਕ
ਤੇ ਪੰਥ ਫੈਸਲਾ ਕਰਦੇ ਤੇ ਫਿਰ ਉਹ ਅਸਤੀਫਾ ਨਾਲ ਲੈ ਕੇ ਆਇਓ।
ਮੇਰੀ ਐਸਜੀਪੀਸੀ ਦੇ ਇੱਕ ਨੁਮਾਇੰਦੇ ਨਾਲ ਗੱਲਬਾਤ ਹੋ ਰਹੀ ਪਿਛਲੇ ਦਿਨਾਂ 'ਚ, ਮੈਂ ਉਹਨਾਂ ਨੂੰ ਵੀ ਕਿਹਾ ਸੀ, ਮੈਂ ਵੀ ਤੁਸੀਂ ਕਿਉਂ ਕਹਿ ਰਹੇ ਹੋ? ਕਹਿੰਦੇ ਕਿ ਬਾਕੀ ਹੋਰ ਵੀ ਤਾਂ ਕਹਿੰਦੇ ਜਿਹੜੇ ਬੇਅਦਬੀਆਂ ਨੇ ਉਹ ਵੀ ਨਾ ਬੇਅਦਬੀਆਂ, ਉਹਨਾਂ ਦੇ ਵਿੱਚ ਸਰਕਾਰ ਕਹਿੰਦੇ ਉਵੇਂ ਨਹੀਂ ਕਰਦੀ ਐਕਸ਼ਨ।
ਸਰਕਾਰ ਕੋਲੇ ਬਾਕੀ ਬੇਅਦਬੀਆਂ ਦੇ ਵੀ ਜਿਹੜੇ ਪਰਚੇ ਆ, ਤੁਸੀਂ ਵੀ ਤਾਂ ਕਰਾਏ ਹੀ ਨੇ, ਤੁਹਾਡੇ ਵੱਲੋਂ ਵੀ ਹੈ, ਸਿੱਖਾਂ ਵੱਲੋਂ ਵੀ ਹੈ ਤੁਹਾਡੇ ਤੇ। ਤੇ ਬਾਕੀ ਬੇਅਦਬੀਆਂ ਲਈ ਜੇ ਤੁਸੀਂ ਇਹ ਕਹਿ ਰਹੇ ਹੋ ਵੀ ਕਾਨੂੰਨ ਸਖਤ ਹੋਣਾ ਚਾਹੀਦਾ ਹੈ, ਤੇ ਜਦੋਂ ਤੁਹਾਡੀ ਸਰਕਾਰ ਸੀ ਅਸੀਂ ਤੁਹਾਨੂੰ ਕਹਿੰਦੇ ਸਾਂ ਬਾਦਲ ਸਰਕਾਰ ਨੂੰ ਕਿ ਫਾਂਸੀ ਦੀ ਸਜ਼ਾਏ ਮੌਤ ਤੇ ਇਹ ਬੇਅਦਬੀ ਕਾਂਡ ਦੇ ਬਣਾਏ ਜਾਣ, ਤੁਸੀਂ ਸੌਦੇ ਸਾਧ ਨੂੰ ਬਚਾਉਣ ਵਾਸਤੇ ਨਹੀਂ ਬਣਾਇਆ।
ਜਿਹੜੀ ਬੇਅਦਬੀ ਉਹ ਛਾਪਾਖਾਨਾ ਦੇ ਵਿੱਚ ਹੋਈ ਹੈ ਜਿੱਥੇ ਛਪਾਈ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ।
ਉਲਟਾ ਜੀ ਰਾਮਸਰ ਸਾਹਿਬ ਵਿਖੇ ਹੋਈ ਆ, ਜਿਹੜਾ ਕਿ ਇਹਨਾਂ ਦਾ ਉੱਥੇ ਸਾਰਾ ਸਿਸਟਮ ਪ੍ਰਬੰਧ ਹੈ ਔਰ ਜਾਗਤ ਜੋਤ ਐਕਟ ਦੇ ਅਨੁਸਾਰ ਇਹਨਾਂ ਦੇ ਅਧਿਕਾਰ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਭਾਈ ਬਲਦੇਵ ਸਿੰਘ ਵਡਾਲਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ, ਐਸਜੀਪੀਸੀ ਨੂੰ ਅਪੀਲ ਕੀਤੀ ਗਈ ਹੈ ਕਿ ਭਾਈ ਇਸ ਜਾਂਚ ਦੇ ਵਿੱਚ ਸਹਿਯੋਗ ਕੀਤਾ ਜਾਵੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।